ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਬਲੌਗ ਦੇਖਣ ਵਾਲਿਆਂ ਨੂੰ। ਆਪਾਂ ਘੁੰਮ ਰਹੇ ਹਾਂ ਹੁਣ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ 'ਚ ਅੱਜ ਮੇਰਾ 22ਵਾਂ 23ਵਾਂ ਦਿਨ ਆ। ਹੁਣ ਆਪਾਂ ਇੱਥੋਂ ਚੱਲਦੇ ਹਾਂ ਸ਼ਹਿਡੋਲ। ਸ਼ਹਿਡੋਲ ਹੈਗਾ ਇੱਥੋਂ 124 ਕਿਲੋਮੀਟਰ ਬਾਅਦ। ਸ਼ਹਿਡੋਲ, ਡੰਡੋਰੀ, ਅਨੂਪਪੁਰ ਇਹ ਇਲਾਕਾ ਘੁੰਮਦੇ ਹਾਂ। ਸਾਰੇ ਜਣਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ, ਕਮੈਂਟ, ਸ਼ੇਅਰ ਸਾਰਾ ਕੁਝ ਕਰ ਦਿਓ। ਹੁਣ ਆਪਾਂ ਚੱਲਦੇ ਹਾਂ, ਲਗਭਗ ਆਪਾਂ 3 3.5 ਘੰਟੇ 'ਚ ਪਹੁੰਚਾਂਗੇ ਸ਼ਹਿਡੋਲ। ਸ਼ਹਿਡੋਲ ਦੇ ਵਿੱਚ ਇੱਕ ਬਹੁਤ ਪੁਰਾਣਾ ਵਿਰਾਟ ਮੰਦਿਰ ਆ, ਉਹ ਦੇਖਦੇ ਹਾਂ। ਫਿਰ ਉੱਥੋਂ ਆਸੇ-ਪਾਸੇ ਪਿੰਡਾਂ 'ਚ ਜਾ ਕੇ ਦੇਖਾਂਗੇ ਜਿਹੜੇ ਆਦੀਵਾਸੀ ਕਬੀਲੇ ਨੇ, ਉਹਨਾਂ ਦਾ ਰਹਿਣ ਸਹਿਣ ਕਿਹੋ ਜਿਹਾ, ਕਿਉਂਕਿ ਇਹ ਸਾਰੇ ਜ਼ਿਲ੍ਹੇ ਆਦੀਵਾਸੀਆਂ ਦੇ ਜ਼ਿਲ੍ਹੇ ਹੀ ਨੇ। ਇਹ ਘੁੰਮਦੇ ਹਾਂ ਆਪਾਂ। ਜਿਹੜਾ ਇਲਾਕਾ ਆਪਾਂ ਮੱਧ ਪ੍ਰਦੇਸ਼ ਦਾ ਹੁਣ ਘੁੰਮ ਰਹੇ ਹਾਂ, ਸਾਰੇ ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ ਬੈਕਵਰਡ ਇਲਾਕਾ ਘੁੰਮ ਰਹੇ ਹਾਂ ਆਪਾਂ। ਪਾਣੀ ਨਹੀਂ ਹੈਗਾ ਇੱਥੇ, ਬਿਜਲੀ ਨਹੀਂ ਹੈਗੀ ਇੱਥੇ। ਲੋਕਾਂ ਦਾ ਜਿਹੜਾ ਜਨਜੀਵਨ ਆ ਉਹ ਸਵਾਰ ਕੇ ਦੇਖਦੇ ਆ ਲੋਕ ਕਿਵੇਂ ਸਰਵਾਈਵ ਕਰਦੇ ਇਹੋ ਜਿਹੇ ਹਾਲਾਤਾਂ ਦੇ ਵਿੱਚ। ਤਾਂ ਹੁਣ ਇੱਥੋਂ ਚੱਲ ਕੇ ਆਪਾਂ ਰੁਕਾਂਗੇ ਜਾ ਕੇ ਸ਼ਹਿਡੋਲ, 130 ਕਿਲੋਮੀਟਰ ਬਾਅਦ।
3 ਘੰਟਿਆਂ 'ਚ ਆਪਾਂ ਸ਼ਹਿਡੋਲ ਪਹੁੰਚ ਜਾਂਗੇ। 9:15 ਹੋਏ ਆ ਤੇ ਆਪਾਂ 12:30 ਵਜੇ ਤੱਕ, 1 ਵਜੇ ਤੱਕ ਸ਼ਹਿਡੋਲ ਪਹੁੰਚ ਜਾਂਗੇ। ਅੱਜ ਪਹਿਲਾਂ ਆਪਾਂ ਇਹਦਾ ਬੱਬਰ ਭਰੀਏ, ਫਿਰ ਆਪਾਂ ਰੋਟੀ ਪਾਣੀ ਖਾਵਾਂਗੇ। ਮੈਨੂੰ ਤਾਂ ਪਤਾ ਹੀ ਹੋਣ ਲੱਗਿਆ ਸੂਈ ਜਮਾਂ ਹੀ ਥੱਲੇ ਫਿਰਦੀ ਆ। क्या रेट है? 108 ਰੁਪਏ। ਚੱਲ ਬਈ, ਹੁਣ ਨਹੀਂ ਗੋਲਦਾ ਇਹ। 350 ਕਿਲੋਮੀਟਰ ਵਾਟ। ਇਧਰ ਦੀ ਰਾਹ ਹੈਗਾ, ਹੈਗਾ। ਕੱਲ੍ਹ ਆਪਾਂ ਇਸੇ ਰਾਹ ਗਏ ਸੀਗੇ ਤੇ ਹੁਣ ਇਸੇ ਰਾਹ ਵਾਪਸ ਆਈ ਜਾਂਦੇ ਆ। ਕੱਲ੍ਹ ਸਿਰਫ ਆਪਾਂ ਬਾਈ ਹੋਰਾਂ ਕੋਲ ਜਾਣਾ ਸੀ, ਉਹਨਾਂ ਕੋਲੇ ਪਿੰਡ, ਤਾਂ ਕਰਕੇ ਗਏ ਸੀ। ਇੱਥੋਂ ਉਹ 50 ਕਿਲੋਮੀਟਰ ਵਾਟ ਪੈਂਦੀ ਸੀ। ਉਹ ਭਰਾਵਾ ਹੌਲੀ ਕਰ ਲਾ, ਹੁਣ ਮੂਧਾ ਮਾਰਦੀਂ ਕਿਤੇ, ਵੇਖੀਂ ਓਏ। ਚੱਲਦੇ ਆ ਮਾਨਪੁਰ ਵੱਲ। ਇੱਥੋਂ ਦੀ ਮਸ਼ਹੂਰ ਨਦੀ ਹੈ ਇੱਕ ਸੋਨ ਨਦੀ, ਉਹਦਾ ਬੰਨ੍ਹ ਪਾਰ ਕਰਾਂਗੇ ਆਪਾਂ, ਪੁਲ ਪਾਰ ਕਰਾਂਗੇ ਸੱਚ। ਜਿਹੜੇ ਪਿੰਡਾਂ 'ਚ ਆਪਾਂ ਜਾ ਕੇ ਆਏ ਆ, ਉਹ ਸਾਰੇ ਪਿੰਡਾਂ ਦੇ ਵਿੱਚ ਪਹਿਲਾਂ ਇਸੇ ਨਦੀ ਦਾ ਪਾਣੀ ਲੱਗਦਾ ਸੀ, ਸੋਨ ਨਦੀ ਦਾ। ਹੁਣ ਜਦੋਂ ਦਾ ਬੰਨ੍ਹ ਜਿਹਾ ਬਣਾਇਆ ਇਹਨਾਂ ਨੇ, ਉਸ ਤੋਂ ਬਾਅਦ ਪਾਣੀ ਦੀ ਡਾਇਰੈਕਸ਼ਨ ਚੇਂਜ ਹੋ ਗਈ, ਪਾਣੀ ਬੰਨ੍ਹ ਲਿਆ ਇੱਥੇ ਤੇ ਪਾਣੀ ਪਿੰਡਾਂ 'ਚ ਦੇਣ ਲੱਗ ਪਏ ਪੀਣ ਵਾਸਤੇ। ਸਿੰਚਾਈ ਵਾਲਾ ਪਾਣੀ ਰੋਕ ਲਿਆ ਸਾਰਾ।
ਇੱਥੇ ਆਪਾਂ ਨੂੰ ਹੁਣ ਇੱਕ ਕਸਬਾ ਜਿਹਾ ਮਿਲਿਆ, ਦੁਕਾਨਾਂ ਹੈਗੀਆਂ ਇੱਥੇ ਨਿੱਕੀਆਂ ਨਿੱਕੀਆਂ, ਹੋਰ ਤਾਂ ਲੱਗਦਾ ਕੁਛ ਹੈ ਹੀ ਨਹੀਂ ਗਾ। ਭੁੱਖ ਲੱਗੀ ਆ ਤੇ ਰੋਟੀ ਮਿਲਣੀ ਮੁਸ਼ਕਲ ਲੱਗਦੀ ਆ। ਸ਼ਿਵਾ ਬਿਊਟੀ ਪਾਰਲਰ, ਜੇ ਬਿਊਟੀ ਪਾਰਲਰ ਹੈਗਾ ਤਾਂ ਭਾਈ ਫਿਰ ਰੋਟੀ ਦਾ ਵੀ ਕੋਈ ਨਾ ਕੋਈ ਪ੍ਰਬੰਧ ਹੋਊਗਾ। ਸ਼ਹਿਡੋਲ ਰਹਿ ਗਿਆ ਇੱਥੋਂ 4 ਕਿਲੋਮੀਟਰ ਵਾਟ, ਅਨੂਪੁਰ 53 ਤੇ ਅਮਰਕੰਟਕ 100 ਕਿਲੋਮੀਟਰ ਵਾਟ। 12:08 ਹੋ ਗਏ ਤੇ ਆਪਾਂ ਸ਼ਹਿਡੋਲ ਪਹੁੰਚ ਗਏ। 12 ਕੁ ਵਜੇ ਦਾ ਆਪਣਾ ਅੰਦਾਜ਼ਾ ਸੀਗਾ, ਸਹੀ ਟਾਈਮ 'ਤੇ ਪਹੁੰਚ ਗਏ ਵਧੀਆ ਆਪਾਂ। ਅਸਲ 'ਚ ਇਹਦਾ ਪਹੁੰਚਣ ਦਾ ਵੱਡਾ ਕਾਰਨ ਇੱਕ ਇਹ ਵੀ ਬਣ ਗਿਆ ਕਿ ਰਾਹ ਦੇ ਵਿੱਚ ਲੰਬਾ ਸਮਾਂ ਜੰਗਲ ਆਇਆ, ਤਾਂ ਕਰਕੇ ਆਪਾਂ ਰਾਹ 'ਚ ਕਿਤੇ ਰੁਕੇ ਹੀ ਨਹੀਂ ਗੇ। ਆਬਾਦੀ ਬਹੁਤ ਘੱਟ ਆਈ ਆ। ਆਹ ਆ ਗਿਆ ਰਾਸ਼ਟਰੀ ਮਹੱਤਵ ਕਾ ਸਮਾਰਕ, ਭਾਰਤੀ ਪੁਰਾਤੱਤਵ ਵਿਭਾਗ, ਜਬਲਪੁਰ, ਵਿਰਾਟ ਮੰਦਰ।
ਸ਼ਹਿਡੋਲ ਦੇ ਵਿੱਚ ਇਹ ਵਿਰਾਟ ਮੰਦਿਰ ਆ, ਇਹ ਵੀ ਆਰਕੀਓਲੋਜੀਕਲ ਡਿਪਾਰਟਮੈਂਟ ਦੇ ਅੰਡਰ ਹੀ ਹੈ ਮੰਦਿਰ। ਸਾਹਮਣੇ ਆਪਾਂ ਜਾ ਕੇ ਦੇਖਦੇ ਹਾਂ, ਇੱਥੇ ਕੋਈ ਇੰਨੀ ਭੀੜ ਤੇ ਹੈ ਨਹੀਂ, ਨਾ ਕੋਈ ਟੂਰਿਸਟ ਆ। ਲੋਕਲ ਜਿਹੜੇ ਸ਼ਹਿਰ ਦੇ ਲੋਕ ਆ, ਮੈਨੂੰ ਲੱਗਦਾ ਸ਼ਾਇਦ ਉਹ ਘੁੰਮਣ ਫਿਰਨ ਵਾਸਤੇ ਆਏ ਹੋਏ ਆ। ਵਿਰਾਟ ਮੰਦਿਰ, ਵਿਰਾਟੇਸ਼ਵਰ ਕਿਹਾ ਜਾਂਦਾ ਇਹਨੂੰ। ਹੁਣ ਆਪਾਂ ਦੇਖਦੇ ਹਾਂ ਜਾ ਕੇ ਮੰਦਿਰ ਨੂੰ। ਇਹ ਵੀ 10ਵੀਂ ਸਦੀ ਦਾ ਬਣਿਆ ਹੋਇਆ ਮੰਦਿਰ ਆ। ਜਿੱਥੇ ਵੀ ਆਰਕੀਓਲੋਜੀਕਲ ਡਿਪਾਰਟਮੈਂਟ ਵਾਲੀ ਦੀ ਕੋਈ ਜਗ੍ਹਾ ਹੋਵੇ, ਉੱਥੇ ਇਹ ਬੋਰਡ ਪੱਕਾ ਹੀ ਲੱਗਿਆ ਹੁੰਦਾ। ਇਹ ਸਾਰੀ ਜਗ੍ਹਾ ਹੈਗੀ ਇਸੇ ਮੰਦਿਰ ਦੀ। ਇਹ ਮੰਦਿਰ ਕਲਚੁਰੀ ਰਾਜਵੰਸ਼ ਦੇ ਵਿੱਚ ਬਣਾਇਆ ਗਿਆ। ਕਲਚੁਰੀ ਰਾਜਵੰਸ਼ ਲਗਭਗ 9.5 ਤੋਂ ਲੈ ਕੇ 1050 ਈਸਵੀ ਤੱਕ ਪੂਰਾ ਐਕਟਿਵ ਰਿਹਾ। ਇੱਥੋਂ ਦਾ ਇਲਾਕਾ ਬੰਦੇਲਖੰਡ ਹੋ ਗਿਆ, ਮਾਲਵਾ ਹੋ ਗਿਆ ਤੇ ਹੋਰ ਜਿਹੜੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਸਾਰਿਆਂ ਨੂੰ ਕਲਚੁਰੀ ਵੰਸ਼ ਨੇ ਜਿੱਤਿਆ ਹੋਇਆ। ਉਸ ਸਮੇਂ ਦੇ ਵਿੱਚ ਹੀ ਇਹ ਮੰਦਿਰ ਬਣਾਇਆ ਹੋਇਆ। ਆਪਾਂ ਹੁਣ ਤੱਕ ਮੱਧ ਪ੍ਰਦੇਸ਼ ਦੇ ਚੰਬਲ 'ਚ ਤੇ ਬੰਦੇਲਖੰਡ ਦੇ ਇਲਾਕੇ 'ਚ ਘੁੰਮੇ ਆ। ਉਹਨਾਂ ਸਾਰਿਆਂ ਥਾਵਾਂ 'ਤੇ ਇਹਨਾਂ ਦਾ ਰਾਜ ਰਿਹਾ ਕਲਚੁਰੀ ਦਾ। ਜਿਵੇਂ ਮੌਰੀਆ ਰਾਜਵੰਸ਼ ਹੋ ਗਈ ਜਾਂ ਮੁਗਲ ਹੋ ਗਏ, ਉਸੇ ਤਰੀਕੇ ਨਾਲ ਇੱਧਰ ਮੈਨੂੰ ਵੀ ਹੁਣੇ ਪਤਾ ਲੱਗਿਆ ਕਿ ਕਲਚੁਰੀ ਵੰਸ਼ ਵੀ ਸੀਗਾ। ਇਹਨਾਂ ਨੇ ਮਾਲਵਾ, ਬੰਦੇਲਖੰਡ, ਗੁੱਜਰ, ਇਹਨਾਂ ਤੋਂ ਸਾਰਾ ਇਲਾਕਾ ਜਿੱਤਿਆ ਇਹ, ਤੇ ਫਿਰ ਬਾਅਦ ਦੇ ਵਿੱਚ ਇਹਨਾਂ ਨੂੰ ਜਿੱਤਿਆ ਮੁਗਲਾਂ ਨੇ, ਤੇ ਉਸ ਤੋਂ ਬਾਅਦ ਫਿਰ ਆਇਆ ਅੰਗਰੇਜ਼ਾਂ ਦਾ ਰਾਜ। ਉਹ ਮੰਦਿਰ ਦੇਖਦੇ ਆ ਵਿੱਚ ਜਾ ਕੇ। ਇਹ ਸੋਹਣਾ ਮੰਦਿਰ ਆ ਬਣਿਆ ਹੋਇਆ, ਬਹੁਤ ਪੁਰਾਣਾ। ਇਹ ਵੀ ਇੱਕ ਆਰਕੀਓਲੋਜੀਕਲ ਸਾਈਟ ਆ, 225 ਨੰਬਰ ਹੈ ਇਹਦਾ। ਗਰਭ ਦੇ ਵਿੱਚ ਦੇਖਦੇ ਹਾਂ ਕਿ ਇੱਕ ਜਿੰਦਰਾ ਲੱਗਿਆ ਪਿਆ, ਜਾਲੀ ਦਾ ਗੇਟ ਆ।
ਇਹਦੇ ਅੰਦਰ ਸ਼ਿਵਲਿੰਗ ਰੱਖਿਆ ਹੋਇਆ। ਇਸ ਮੰਦਿਰ ਤੇ ਵੀ ਸਾਰੇ ਦੇਖੋ ਮੂਰਤੀਆਂ ਬਣੀਆਂ ਹੋਈਆਂ ਨੇ। ਇਹਦਾ ਮੁੱਖ ਦਰਵਾਜ਼ਾ, ਇੱਥੇ ਵੀ ਤਿੰਨ ਮੂਰਤੀਆਂ ਬਿਰਾਜਮਾਨ ਨੇ। ਇਹ ਗਣੇਸ਼ ਦੀ ਆ, ਇੱਧਰ ਮਾਤਾ ਦੀ ਆ। ਬਾਹਰੋਂ ਦੇਖਦੇ ਹਾਂ ਮੰਦਿਰ ਨੂੰ ਆਪਾਂ। ਬਾਹਰ ਇਸ ਮੰਦਿਰ ਤੇ ਵੀ ਬਹੁਤ ਸੋਹਣੀਆਂ ਮੂਰਤੀਆਂ ਬਣੀਆਂ ਹੋਈਆਂ ਨੇ। ਮੇਰੇ ਕੋਲ ਤਾਨਪੁਰਾ, ਸਾਡੇ ਕੋਲ ਖੰਜਰੀ, ਕਿੰਨਾ ਚਿਰ ਦੇਖਾਂਗੇ ਕਲੋਲ ਕਰੋ ਕੰਜਰੀ। ਇੱਕ ਇਹਦੀ ਹੋਰ ਖਾਸੀਅਤ ਆ ਮੰਦਿਰ ਦੀ, ਸ਼ਾਇਦ ਫੋਨ 'ਚ ਨਹੀਂ ਦਿਸਦੀ ਮੈਨੂੰ ਲੱਗਦਾ। ਇਹ ਮੰਦਿਰ ਜਮਾਂ ਸਿੱਧਾ ਨਹੀਂ ਹੈਗਾ ਤਾਂਹ ਨੂੰ, ਇਹ ਪਿਛਾਂਹ ਨੂੰ ਝੁਕਿਆ ਹੋਇਆ ਮੰਦਿਰ ਆ। ਮਤਲਬ ਜੇ ਆਪਾਂ ਦੇਖੀਏ ਇਹਦਾ ਉੱਪਰਲਾ ਕਿਨਾਰਾ ਘੱਟ ਤੋਂ ਘੱਟ 2 ਫੁੱਟ ਬਾਹਰ ਨੂੰ ਜਾਂਦਾ, ਪਰ ਫੋਨ ਦੇ ਵਿੱਚ ਨਹੀਂ ਦਿਸਦੀ ਇਹ ਚੀਜ਼। ਇਹ ਸਾਰੇ ਮੰਦਿਰ ਤੇ ਇਹੋ ਜਿਹੀਆਂ ਮੂਰਤੀਆਂ ਬਣੀਆਂ ਹੋਈਆਂ। ਤੇਰੇ ਕੋਲੇ ਤਾਨਪੁਰਾ, ਸਾਡੇ ਕੋਲੇ ਖੰਜਰੀ। कृपया मंदिर के सामने की ओर बैठें, स्मारक पर चढ़ बैठकर फोटो ना लें। ਇਹ ਮੰਦਿਰ ਆਪਾਂ ਦੇਖ ਲਿਆ ਤੇ ਹੁਣ ਆਪਾਂ ਜਾਵਾਂਗੇ ਡੰਡੋਰੀ ਵਾਲੇ ਪੇਂਡੂ ਇਲਾਕੇ 'ਚ, ਜੇ ਆਪਣਾ ਕਿਤੇ ਕਿਸੇ ਨਾਲ ਤਾਲਮੇਲ ਹੋ ਗਿਆ ਤਾਂ, ਨਹੀਂ ਤਾਂ ਫਿਰ ਆਪਾਂ ਇੱਥੋਂ ਸਿੱਧੇ ਨਿਕਲਾਂਗੇ ਅਮਰਕੰਟਕ। ਅਮਰਕੰਟਕ ਇੱਥੋਂ 100 ਕਿਲੋਮੀਟਰ ਬਾਟ ਆ। ਇਸ ਮੰਦਿਰ ਦੀ ਇੱਕ ਬਹੁਤ ਮਸ਼ਹੂਰ ਮੂਰਤੀ ਹੈ, ਪਰ ਮੈਨੂੰ ਉਹ ਦਿਸੀ ਨਹੀਂ ਹਜੇ ਤੱਕ ਵੀ ਕਿੱਥੇ ਲੱਗੀ ਹੋਈ ਆ। ਜਿਹੜੀ ਮੂਰਤੀ ਮੈਂ ਲੱਭ ਰਿਹਾ, ਮੈਨੂੰ ਉਹ ਨਹੀਂ ਮਿਲੀ ਹਜੇ ਤੱਕ। ਇਹਨਾਂ 'ਚ ਵੀ ਹੈ ਨਹੀਂ ਗੀ।
ਜਿਹੜੀਆਂ ਮੂਰਤੀਆਂ ਖਜੁਰਾਹੋ ਦੇ ਮੰਦਰਾਂ 'ਚ ਬਣੀਆਂ ਹੋਈਆਂ, ਉਹਦੇ ਨਾਲ ਦੀਆਂ ਇਹਨਾਂ ਮੰਦਰਾਂ 'ਚ ਵੀ ਬਣੀਆਂ ਹੋਈਆਂ ਨੇ। ਬਹੁਤ ਮੰਦਿਰ ਨੇ ਜਿੱਥੇ ਇਹੋ ਜਿਹੀਆਂ ਮੂਰਤੀਆਂ ਬਣੀਆਂ ਹੋਈਆਂ। ਇਹ ਲਗਭਗ ਜਿਹੜੇ ਮੰਦਿਰ 900, 950 ਈਸਵੀ ਦੇ ਵੇਲੇ ਬਣੇ ਹੋਏ ਆ, ਉਸ ਸਮੇਂ ਦੇ ਹਰੇਕ ਮੰਦਿਰ 'ਚ ਇਹੋ ਜਿਹੀਆਂ ਮੂਰਤੀਆਂ ਬਣੀਆਂ ਹੋਈਆਂ। ਪਿਛਲੇ ਸਫ਼ਰ ਦੌਰਾਨ ਰਾਹ ਦੇ ਵਿੱਚ ਆਪਾਂ ਨੂੰ ਇੱਕ ਸੱਜਣ ਮਿਲਿਆ ਸੀਗਾ, ਜੈਨਤ ਮਿਸ਼ਰਾ। ਉਹ ਸ਼ਹਿਡੋਲ ਦਾ ਰਹਿਣ ਵਾਲਾ ਸੀਗਾ। ਬਾਈ ਨਾਲ ਸੋਹਣੀ ਗੱਲਬਾਤ ਹੋਈ ਸੀ, ਉਹਨਾਂ ਨੂੰ ਫੋਨ ਕੀਤਾ ਤੇ ਉਹ ਆਉਂਦਾ ਇੱਥੇ, ਆਪਾਂ ਮਿਲਦੇ ਹਾਂ ਉਹਨੂੰ। ਫਿਰ ਉਹ ਤੋਂ ਕੁਝ ਲੋਕਲ ਪਤਾ ਟਿਕਾਣਾ ਪੁੱਛਦੇ ਹਾਂ ਇੱਥੋਂ ਦੇ ਲੋਕਾਂ ਦਾ, ਜੇ ਕੋਈ ਘੁੰਮਣ ਵੇਖਣ ਵਾਲੀ ਜਗ੍ਹਾ ਹੋਈ ਤਾਂ ਉਧਰ ਨੂੰ ਨਿਕਲਾਂਗੇ। ਉਹ ਪੁਰਾਣਾ ਮੰਦਿਰ ਤਾਂ ਆਪਾਂ ਦੇਖ ਲਿਆ, ਹੁਣ ਇੱਥੇ ਇੱਕ ਇਹ ਮੰਦਿਰ ਹੋਰ ਆ ਜਿਹੜਾ ਕੌਰਵਾ ਪਾਂਡਵਾਂ ਦੇ ਨਾਲ ਸੰਬੰਧਿਤ ਆ। ਇਸ ਜਗ੍ਹਾ ਦਾ ਨਾਮ ਪੂਰੀ ਦਾ ਹੈਗਾ ਵਿਰਾਟ ਨਗਰ।
ये मेन किरदार है।
ਤੇ ਪਹਿਲਾਂ ਤੁਹਾਨੂੰ ਇੱਕ ਬੰਦਾ ਮਿਲਾ ਦਈਏ। ਬਾਈ ਨਮਸਕਾਰ ਜੀ।
नमस्कार नमस्कार।
ਇਹ ਭਰਾ ਮਿਲਿਆ ਸੀ ਆਪਾਂ ਨੂੰ ਪਿਛਲੇ ਸਫ਼ਰ ਦੇ ਵਿੱਚ ਰਸਤੇ 'ਚ। ਤੇ ਇਹ ਆਪਕੀ ਰਿਹਾਇਸ਼ ਯਹਾਂ ਪਰ ਹੀ ਹੈ ਨਾ, ਸ਼ਹਿਡੋਲ ਮੇਂ ਹੀ?
हाँ, यहीं पीछे मेरा घर है।
ਹਾਂ, ਅੱਜ ਬਾਈ ਨੂੰ ਫੋਨ ਕੀਤਾ ਤੇ ਆ ਗਿਆ। ਹੁਣ ਇਹ ਆਪਾਂ ਨੂੰ ਦੱਸੂਗਾ ਇੱਥੇ ਹੋਰ ਥਾਵਾਂ ਦੇਖਣ ਵਾਲੀਆਂ। ਤੇ ਹੁਣ ਆਪਾਂ ਇਹ ਜਗ੍ਹਾ ਦੇਖਦੇ ਹਾਂ। ਇੱਥੇ ਜਦੋਂ ਉਹਨਾਂ ਨੂੰ ਬਨਵਾਸ ਮਿਲਿਆ ਸੀ, ਅਗਿਆਤਵਾਸ ਪਾਂਡਵਾਂ ਨੂੰ, ਤਾਂ ਉਦੋਂ ਉਹ ਇੱਕ ਸਾਲ ਇੱਥੇ ਰਹੇ ਸੀਗੇ। ਅੰਦਰ ਇੱਕ ਮੰਦਿਰ ਬਣਿਆ ਹੋਇਆ ਜਿਹੜਾ ਅਰਜਨ ਨਾਲ ਸੰਬੰਧਿਤ ਆ। ਅਰਜਨ ਸੇ ਹੈ ਨਾ ਉਹ? ਅਰਜਨ ਨੇ ਬੋਲਾ ਜਾਂਦਾ ਕਿ
हाँ, पांच पांडवों ने यहाँ पे रहे, इसीलिए यहाँ पे मतलब अपने शहडोल में, शहडोल का मतलब सहस्त्र डोल, मतलब 100 तालाब के नाम से ये जगह फेमस है।
ਠੀਕ। ਅੱਛਾ,
और जब पांडव रहते थे तो जहाँ पे ज़रूरत पड़ी वहाँ अपना तालाब बनाए, पानी पिए, तो इसलिए इस जगह का नाम शहडोल पड़ा।
ਸ਼ਹਿਡੋਲ ਪੜਾ। ਅੰਦਰ ਇੱਕ ਕੁੰਡ ਆ ਜਿਹੜਾ ਕਹਿੰਦੇ ਕਿ ਲక్ష్ਮਣ ਵੇਲੇ ਦਾ ਬਣਿਆ ਹੋਇਆ, ਤੇ ਬਾਕੀ ਅੰਦਰ ਲਿਖਿਆ ਹੋਇਆ ਇਤਿਹਾਸ ਆਪਾਂ ਉਹ ਪੜ੍ਹਦੇ ਹਾਂ। ਨਗਰ ਪਾਲਿਕਾ ਵਿਰਾਟ ਨਗਰ,
पांडवों की पत्नी थी।
ਸਰੋਵਰ ਹਮਾਰੀ ਧਰੋਹਰ, ਨਗਰ ਪਾਲਿਕਾ। ਇਹ ਉਹ ਕੁੰਡ ਬਣਿਆ ਹੋਇਆ।
ये आपका मुख्य कुंड है, ये बाणगंगा कालीन, पांडवकालीन।
ਹੁਣ ਤਾਂ ਇਹਨੂੰ ਮਤਲਬ ਮੋਡੀਫਾਈ ਕੀਤਾ ਹੋਇਆ ਪੂਰਾ ਪੱਥਰ ਪੁੱਥਰ ਲਾ ਕੇ, ਪਰ ਇਹਦਾ ਇਤਿਹਾਸ ਇਹ ਆ ਕਿ ਅਰਜੁਨ ਨੇ ਇੱਥੇ ਤੀਰ ਮਾਰ ਕੇ ਇਸ ਜਗ੍ਹਾ ਤੋਂ ਪਾਣੀ ਕੱਢਿਆ ਸੀਗਾ, ਮਤਲਬ ਪਾਣੀ ਦਾ ਚਸ਼ਮਾ ਉਹ ਤੋਂ ਫੁੱਟਿਆ ਇੱਥੇ ਜਦੋਂ ਉਹਨਾਂ ਨੂੰ ਪਾਣੀ ਦੀ ਲੋੜ ਸੀ।
हाँ, जब उनको ज़रूरत समझ में आई जहाँ जहाँ पे ऐसे ऐसे तालाब पूरे शहडोल में है, पूरे शहडोल में।
ਪੂਰੇ ਸ਼ੈਡਿਊਲ में है, मतलब वो रहे यहाँ पर है ना,
हाँ, जहाँ जहाँ आप जाएंगे ना, हर मुश्किल से 1 किलोमीटर 2 किलोमीटर, जैसे रोड के उस पार भी एक तालाब है।
तालाब है, और सभी वो उन्हों से जुड़ा हुआ है, पांडवों से।
हाँ हाँ हाँ, मान्यता तो यही है, अब हो सकता है कि बाद में।
ਹਾਂ ਹਾਂ। ਉਸ ਤੋਂ ਬਾਅਦ ਇੱਥੇ ਇੱਕ ਮੰਦਿਰ ਬਣਿਆ ਹੋਇਆ ਬਹੁਤ ਸੋਹਣਾ। ਔਰ ਇਹ ਸਾਰੀ ਥਾਂ ਜਿਵੇਂ ਪਹਿਲਾਂ ਆਪਾਂ ਦੇਖ ਕੇ ਆਏ ਆ ਚਿੱਤਰਕੂਟ ਉਹ ਰਾਮ ਦੇ ਨਾਲ ਸੰਬੰਧਿਤ ਆ ਤੇ ਇਹ ਸਾਰੀ ਥਾਂ ਪਾਂਡਵਾਂ ਦੇ ਨਾਲ ਸੰਬੰਧਿਤ ਆ। ਇੱਥੇ ਪਾਂਡਵ ਰਹੇ ਨੇ ਜਦੋਂ ਉਹਨਾਂ ਨੂੰ ਅਗਿਆਤਵਾਸ ਮਿਲਿਆ ਸੀ।
नहीं, चित्रकूट में आपके राम जी रहे।
हाँ, राम जी, राम लक्ष्मण वो चित्रकूट में रहे हैं।
हाँ,
राम लक्ष्मण सीता ना वो रहे हैं।
यहाँ ये पांडवों का है।
इधर पांडव रहे हैं। उधर भी एक वो है पांडव फल, वहाँ पे भी पांडव कुछ टाइम रुके थे, ऐसे ही बोला जाता है।
हो सकता है रुके हों, चित्रकूट का इतना नॉलेज नहीं है।
हाँ। ਆਪਾਂ ਪਿਛਲੇ 2 ਘੰਟਿਆਂ ਤੋਂ ਜੰਗਲ 'ਚ ਹੀ ਘੁੰਮ ਰਹੇ ਹਾਂ, ਮਤਲਬ ਪੂਰਾ ਜੰਗਲੀ ਇਲਾਕਾ ਹੈ, ਸੰਘਣਾ ਜੰਗਲ ਆ ਪੂਰਾ। ਆਪਾਂ ਹੁਣ ਜਾ ਰਹੇ ਹਾਂ ਅਮਰਕੰਟਕ। ਅਮਰਕੰਟਕ ਇੱਥੋਂ 45 ਕਿਲੋਮੀਟਰ ਬਾਅਦ ਰਹਿ ਗਿਆ। ਇਸੇ ਰਾਹ ਤੇ ਮਿਲਣਾ ਆਪਾਂ ਜਿਹੜੇ ਆਪਾਂ ਟੈਟੂ ਆਰਟਿਸਟ ਨੂੰ ਮਿਲਣਾ। ਹੋ ਸਕਦਾ ਉੱਥੇ ਆਪਣੇ ਇੱਕ ਦੋ ਦਿਨ ਲੱਗ ਵੀ ਜਾਣ, ਕਿਉਂਕਿ ਆਪਾਂ ਰੋਡ ਤੋਂ ਥੱਲੇ ਉਤਰ ਕੇ ਪਿੰਡਾਂ 'ਚ ਜਾਣਾ ਤੇ ਉਹ ਉੱਥੇ ਜਾਏ ਤੋਂ ਪਤਾ ਲੱਗੂਗਾ। ਹੁਣ ਰਾਹ ਦੇ ਵਿੱਚ ਇੱਥੇ ਇਹਨਾਂ ਦੇ ਬਣੇ ਹੋਏ ਆ ਸਾਰੇ ਇਹ ਟੂਰਿਜ਼ਮ ਵਾਲਿਆਂ ਦੇ ਲੌਜ, ਢਾਬੇ, ਰੋਟੀ ਪਾਣੀ ਵੀ ਮਿਲਦੀ ਹੈ, ਕਮਰੇ ਵੀ ਮਿਲਦੇ ਆ ਰਹਿਣ ਵਾਸਤੇ, ਇੱਥੇ ਰਹਿਣਾ ਤਾਂ ਕਿਸੇ ਨੇ। ਹੁਣ ਆਪਾਂ ਇੱਥੇ ਕੁਛ ਖਾਂਦੇ ਆ, ਭੁੱਖ ਲੱਗੀ ਆ, 11 ਵੱਜ ਗਏ ਸਵੇਰ ਦੇ। ਪਰੌਠਾ ਖਾ ਲਿਆ ਇੱਕ ਆਪਾਂ ਗੋਭੀ ਵਾਲਾ। ਹੁਣ ਆਪਾਂ ਚੱਲਦੇ ਹਾਂ ਲਾਲਪੁਰ ਪਿੰਡ। ਲਾਲਪੁਰ ਇੱਥੋਂ ਹੈਗਾ 31 ਕਿਲੋਮੀਟਰ ਵਾਟ। ਤੋਰਦੇ ਹਾਂ ਮੋਟਰਸਾਈਕਲ ਨੂੰ। ਆ ਲਿਆਇਆ ਬਾਈ ਗੋਭੀ ਵਾਲਾ ਪਰੌਠਾ। ਜਿਹੜੇ ਆ ਮਿਡਵੇ ਟਰੀਟ ਬਣੇ ਹੁੰਦੇ ਆ ਨਾ, ਆਪਾਂ ਇੱਕ ਦਿਨ ਰਾਤ ਵੀ ਰਹੇ ਸੀਗੇ ਰੀਵਾ ਕੋਲੇ, ਇਹਨਾਂ ਦਾ ਖਾਣ ਪੀਣ ਬਹੁਤ ਸਾਫ਼ ਹੁੰਦਾ। ਮਿਡਵੇ ਟਰੀਟ ਦਾ ਬੋਰਡ ਲੱਗੇ ਹੁੰਦੇ ਰੋਡ ਤੇ ਇੱਥੇ ਹਰੇਕ 50 ਕਿਲੋਮੀਟਰ ਬਾਅਦ ਜਾਂ 30 ਕਿਲੋਮੀਟਰ ਬਾਅਦ ਇੱਕ ਮਿਡਵੇ ਟਰੀਟ ਬਣਿਆ ਹੋਇਆ। ਸਰਕਾਰ ਇਹਨਾਂ ਨੂੰ ਲੀਜ਼ ਤੇ ਦਿੰਦੀ ਆ ਆਪ ਬਣਾ ਕੇ।
ਚੱਲ ਬਈ ਬਲਦੇਵ ਸਿਆਂ। ਯਾਰੀ ਤੇ ਸਰਦਾਰੀ ਆਉਂਦੀ ਕਿਸੇ ਕਿਸੇ ਨੂੰ ਰਾਹ। ਤੁਹਾਡਾ 35-40 ਹੋ ਗਿਆ ਆਪਾਂ ਨੂੰ ਇਸ ਰੋਡ ਤੇ ਤੁਰੇ ਆਉਂਦਿਆਂ ਨੂੰ, ਹਜੇ ਤੱਕ ਰਾਹ ਦੇ ਵਿੱਚ ਕੋਈ ਵੀ ਚੀਜ਼ ਨਹੀਂ ਮਿਲੀ ਗੀ। ਦੋਨੇ ਪਾਸੇ ਜੰਗਲ ਆ ਸੰਘਣਾ ਬਸ। ਮਤਲਬ ਬਾਹਲਾ ਨਹੀਂ ਤਾਂ ਮੈਨੂੰ 50 ਮਿੰਟ ਤਾਂ ਹੋ ਗਏ ਹੋਣਗੇ ਆਰਾਮ ਨਾਲ। ਨਾ ਕੋਈ ਅੱਗਿਓਂ ਆਇਆ ਤੇ ਨਾ ਕੋਈ ਪਿੱਛੋਂ ਆਇਆ, ਇਕੱਲਾ ਹੀ ਆ ਮੈਂ ਇਸ ਰਾਹ 'ਤੇ। ਅੱਜ ਆਪਣਾ ਲੰਬਾ ਟਾਈਮ ਸਫ਼ਰ ਰਾਹ 'ਤੇ ਹੀ ਰਿਹਾ, ਕਿਉਂਕਿ ਆਪਾਂ ਨੂੰ ਇੱਕ ਡੈਸਟੀਨੇਸ਼ਨ ਪਤਾ ਸੀ ਕਿ ਆਪਾਂ ਲਾਲਪੁਰ ਜਾਣਾ। 125, 130 ਕਿਲੋਮੀਟਰ ਬਾਅਦ ਦਾ ਸਫ਼ਰ ਹੈ ਇਹ। ਲਾਲਪੁਰ ਦਾ ਜਿਹੜਾ ਇਲਾਕਾ ਹੈਗਾ, ਸਾਰੇ ਜੰਗਲ 'ਚ ਵਸੇ ਹੋਏ ਪਿੰਡ ਨੇ, ਜਿਹੜਾ ਪੂਰਾ ਬੈਕਵਰਡ ਇਲਾਕਾ ਮੱਧ ਪ੍ਰਦੇਸ਼ ਦਾ, ਜਿੱਥੇ ਟਰਾਈਬਸ ਰਹਿੰਦੇ ਨੇ ਸਾਰੇ, ਜਨਜਾਤੀਆਂ, ਆਦੀਵਾਸੀ ਲੋਕ ਨੇ ਜਿਹੜੇ ਜੰਗਲਾਂ 'ਚ ਰਹਿੰਦੇ ਨੇ। ਡੰਡੋਰੀ ਤੇ ਅਨੂਪਪੁਰ, ਹੁਣ ਆਪਾਂ ਅਨੂਪਪੁਰ ਜ਼ਿਲ੍ਹੇ 'ਚ ਫਿਰਦੇ ਹਾਂ ਮੈਨੂੰ ਲੱਗਦਾ।
ਰਾਹ ਭੁੱਲ ਗਏ ਆਪਾਂ, ਵੱਡੇ ਹਾਈਵੇ ਤੋਂ ਕੱਚਿਆਂ ਰਾਹਾਂ ਤੇ ਆ ਗਏ। ਲਾਲਪੁਰ ਇੱਥੇ ਤਿੰਨ ਨੇ, ਤਿੰਨੇ ਹੀ ਪਿੰਡ ਨੇ ਤੇ ਤਿੰਨੇ ਹੀ ਇਸੇ ਇਲਾਕੇ 'ਚ ਆ। ਜਾਣਾ ਹੋਰ ਲਾਲਪੁਰ ਸੀ, ਪਹੁੰਚ ਗਏ ਹੋਰ ਲਾਲਪੁਰ, ਤੇ ਹੁਣ 50 ਕਿਲੋਮੀਟਰ ਵਾਟ ਆਪਾਂ ਨੂੰ ਵਾਪਸ ਮੁੜਨਾ ਪਊਗਾ। ਆਹ ਕੱਚਾ ਰਾਹ ਹੈਗਾ 5-7 ਕਿਲੋਮੀਟਰ ਵਾਟ, ਉਦੋਂ ਬਾਅਦ ਫਿਰ ਹਾਈਵੇ ਆ ਜਾਊਗਾ। ਆਪਣੇ ਤਾਂ ਇਹ ਹੁੰਦਾ ਵੀ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਭਾਈ ਵੇਖ ਕੇ ਵੀ ਆਹ ਤਾਂ ਵੱਡਾ ਜੀਟੀ ਰੋਡ ਆ, ਆਹ ਹਾਈਵੇ ਆ, ਚੱਲੀ ਜਾਈ ਜਾਂਦਾ। ਇਹਨਾਂ ਦੇ ਹੈ ਤਾਂ ਹਾਈਵੇ ਤੇ ਹੈਗੇ ਆ ਲਿੰਕ ਰੋਡ ਆ, ਉਹ ਐਂ ਨਹੀਂ ਪਤਾ ਲੱਗਦਾ ਕਿ ਵੀ ਕਿੱਧਰ ਨੂੰ ਜਾਣਾ ਤੇ ਕਿੱਧਰੋਂ ਆਉਣਾ। ਮੇਰੇ ਵਰਗੇ ਐਸੇ ਭੁਲੇਖੇ 'ਚ ਰਹਿ ਜਾਂਦਾ ਵੀ ਹਾਂ ਹਾਈਵੇ ਆ, ਵੱਡਾ ਸਾਰਾ ਰਾਹ ਹੋਊਗਾ ਚੌੜਾ ਜਿਹਾ, ਪਰ ਇਹੋ ਜਿਹੀਆਂ ਪਈਆਂ ਕੱਚੀਆਂ ਲਿੰਕ ਰੋਡ ਉਹ ਸਾਰੇ ਹਾਈਵੇ ਨੇ। ਪਿੰਡਾਂ ਦੇ ਵਿੱਚ ਦੀ ਊਂ ਲੰਘਦੇ, ਬਾਈਪਾਸ ਬਹੁਤ ਘੱਟ ਬਣੇ ਹੋਏ ਆ। ਹੁਣ ਉਹ ਸਾਰਾ ਜੰਗਲ ਦਾ ਇਲਾਕਾ, ਕੱਚਾ ਰਾਹ ਜਮਾਂ ਇਹ। ਮੈਨੂੰ ਲੱਗਦਾ ਇਹੋ ਜਿਹੇ ਰਾਹ 'ਤੇ ਕੋਈ ਬੰਦਾ ਵੀ ਨਹੀਂ ਟੱਕਰਦਾ ਗਿਆ। ਵਾਹ ਵਾਹ ਹੋਵੇ ਮਾਰਤੀ ਓਏ। ਮਹਾਮੰਤਰੀ ਜੀ ਦੀ ਗੱਡੀ ਲੰਘ ਰਹੀ ਆਪਣੇ ਕੋਲ ਦੀ ਹੈ। ਲਾਲਪੁਰ ਪਿੰਡ 'ਚ ਪਹੁੰਚ ਗਏ ਆਪਾਂ। ਭਾਲਿਆ ਤਾਂ ਬਹੁਤ ਔਖਾ ਇਹ ਪਿੰਡ, ਪਰ ਲੱਭ ਗਿਆ। ਕੀ ਟਾਈਮ ਹੋ ਗਿਆ? 1:30 ਵੱਜ ਗਿਆ। ਨੇੜੇ ਨੇੜੇ ਕਿੰਨੇ ਹੀ ਲਾਲਪੁਰ ਜੇ ਹੈਗੇ ਨੇ, ਪਹਿਲਾਂ ਆਪਾਂ ਹੋਰਾਂ 'ਚ ਹੀ ਜਾ ਵੜੇ ਸੀਗੇ। ਹਜੇ ਤੱਕ ਵੀ ਜੇ ਘਰ ਲੱਭ ਜੇ ਛੇਤੀ ਤਾਂ ਫਿਰ ਹੀ ਭਰੋਸਾ ਜਿਹਾ ਆਵੇ ਵੀ ਲੱਭ ਗਿਆ ਸਾਰਾ ਕੁਛ। ਹਾਂ, ਮੋੜ ਤਾਂ ਆ ਗਿਆ, ਉੱਪਰ ਜਾਣਾ। ਹੁਣ ਇੱਥੋਂ ਫੇਰ ਉਲਝ ਗਿਆ ਕੰਮ।
ये बैगा जाति के महिला के पूरे शरीर में इसी प्रकार से गुदना बनवाई जाती थी, लेकिन अब लुप्त हो रहा है ये। ये माथे में चूल्हा है और ये बेड़ी टिपका, जैसे कि लकड़ी जलाने के लिए लाते थे वो जंगल से। और ये मधुमक्खी के छत्ते, इनको वो माछी मूड़ी टिपका बोलते हैं। और ये दौरी है और ये मुरैला दौरी, सांकर, और ये है माछी मूड़ी टिपका। बांस की होती है दौरी, तो उसमें छोटे चावल धोने के काम आती थी। तो पहले ये सब नहीं होती थी। अब तो बर्तन सब निकल गए, जैसे कि स्टील के बर्तन है, फिर कांसे पीतल का। पहले ये सब नहीं होती थी। जब नांगा बैगा और नांगा बैगिन थी ना, उस ज़माने से ही गुदना चली आ रही है। तो अपने वो जीवन यापन के बारे में थोड़ा थोड़ा कहीं चकमक पत्थर से आग निकालना, फिर आग जलाना, ये सब सारी चीज़ें अपने शरीर में बनवाए हैं वो।
ये बैल का आँख हो गया और ये झेला। तो झेला का अर्थ ये है कि हमारे अच्छी फसल हो, तो जो ऊपर को झेला बनती है वो ऊपर फसल को दर्शाती है, और झेला उसको भी बोलते हैं जो सबसे नीचे में है जी, वो सबसे नीचे वाला भी झेला बोलते हैं। तो वो झेला क्या है, कुछ जड़ को दर्शाती है। और उसके ऊपर फिर जो ये है बीच में मछली का कांटा, हम मछली भी खाएं बस कांटा नहीं गड़ना चाहिए, <laughs> ऐसी उनकी मानना थी। <laughs> और कि हमारे घर में मतलब दीपक जलती रहे, रोशनी बनी रहे।
कौन सा है दिया?
ये वाला।
ये दिया है
जी। बेढ़ी, झेला, शंख चूड़ी और ये कुमनी। कुमनी भी बांस की होती है जिसमें लोग मछली फंसाते हैं। वो लोग नदी में ले जाके छेक देंगे, उसके अंदर घुस जाएंगे, फिर उसको बाहर निकालेंगे, फिर खाते हैं। <laughs> ये भी बांस की होती है।
दूर रख दे थोड़ा सा।
बता दे।
नीचे से बताऊँ, ये तो है ही नहीं थी। बैगा जनजाति की जो महिला होती हैं उनका सेम सेम होता है सर, डंडानी पछाड़ी, तो इसको पछाड़ी बोला जाता है। और ये जो बैक साइड रहती है वो पखड़ा बोला जाता है। तो इसमें ये चकमक झेला, जो झेला वगैरह बेढ़ी, ये सब तो एक जैसे है जैसे मंगला ने बताई है। इसमें चेंज है ये बक्खर, बक्खर यानी जो खेतों में बक्खर मारते हैं ना, हल चलाते हैं, बक्खर मारते हैं, वही बक्खर है ये। और ये है बेढ़ी टिपका और ये बैल का आँख सेम वही है, उनका कोई चेंजेस ज़्यादा नहीं होती है। और ये जो हाथ में उनका जो बताई है पोरी, तो ये कुमनी वगैरह, शंखा चूड़ी, ये धंधा, ये सब तो बता चुकी है, तो आपको जानकारी हो चुकी है। ये बैल का आँख, झेला वगैरह ये सब, ये सांकर होती है जो कराकुल भी बोलते हैं, सांकर होती है जो गाय बैल पहले ज़माने में बांधते थे उसको भी बोल देते थे, जो दरवाज़ा में सांकर चढ़ाते थे पहले तो उसको भी बोल देते हैं। और ये है बेड़ी टिपका, झेला, मछली कांटा, चकमक। तो इसमें भी वही चीज़ है, पर है सिंगल सिंगल, जैसे उसमें हाथ पैर माथे का सब है ना, वैसे है इसमें सिंगल सिंगल है। ये हाथ का हुआ और ये पछाड़ी हुआ जो पीछे भाग पैर का है, और ये है पीठ का जो पखड़ा करके हम लोग बोलते हैं, ये सीने का है और ये माथे का है।
ये है सामने भाग डंडानी। फिर ये गोंड जनजाति की जो महिला कराती हैं छोटा छोटा, वो है सर ये सब।
आपके हाथों पे हुए जो कौन से हैं
ये पोथी है, पोथी है जो सरस्वती माँ ज्ञान के सागर पोथी रखती है, वो है। ये सब दिखता नहीं है ज़्यादा, ऐसी है सिंगल पोथी में ये सब है ना, इसी टाइप में है। ये मचिया वगैरह है, ये है बिरछा, बिरछा यानी शीतलता के प्रतीक होता है और ये अन्न का प्रतीक होता है जो बिंदु बिंदु होता है। ये दहरी बिरछा बोलते हैं हम लोग, जो पैर में होती है, सामने भाग में भी होती है, पीछे भाग में होती है। ये होती है, ये होती है, ये सब पैर का है, ये भी पैर का है, मचिया बोलते हैं। और ये है पिंडरी फूल, औंधी बिरछा है, त्रिशूल फूल है, ये भी मचिया है। तो कुछ तो ये किताबों में हम मतलब जिसको अगर जानकारी देते तो हैं पर उतना उनको नहीं समझ में आता है, तो ये सब पढ़ के देख लेते हैं। इनके हर चीज़ हम मतलब भिन्न लिख के रखे हैं, क्योंकि एक ही साथ बहुत लोग आ जाते हैं तो हमको बोलने में थोड़ा सा दिक्कत हो जाती है। तो ये सारे मतलब क्या क्या चीज़ है क्या नहीं है उसके बारे में सब लिखा हुआ है यहाँ पे। ये मेरा ही बनाया हुआ है सब।
ये आप खुद ही बनाकर लिख कर रखा है?
<laughs> लिखना तो नहीं आती है, लिखवा है किसी और को है बता के कि मतलब ये चीज़ होता है तो आप लिख दीजिए, ताकि कई लोग देखें पढ़ें और जाने समझें, इसलिए। नहीं तो ये सब चित्र मैंने बनाया है। हमारे माता जी हैं थी मतलब शांतिबाई मरावी, अभी पापा हैं श्री चमर सिंह मरावी, तो उन्होंने ही हमको सिखाया है। और हमारे पूर्वज की परंपरा धंधा है, हम लोग यही करते हैं। और मार्केट से कोई काजल इस्तेमाल नहीं करते, हम लोग खुद हाथ से काजल तैयार करते हैं और उसमें हम बनाते हैं। पहले कांटे से बनाते थे, अब नीडल आ गया, सुई आ गया मार्केट में, तो उससे उपयोग करते हैं, उससे बनाते हैं सुई से।
सुई भी निकालना है क्या? सुई देखने के लिए।
हाँ हाँ हाँ, वो भी निकाल लो।
नहीं छोड़े भाई, पड़े रहिए उतनी करनी, मैं तो इसमें बैठ जाऊँ टोपी लगा के नर बोलूँ।
ये देखिए,
बता दो पूरा कि ये क्या, ये एक ही है कि और भी है इनके?
ये और भी हैं।
पूरा सामान उसके बारे में बोल कर बता दो।
ये जो बैगा समाज की महिला होती हैं वो ऐसे मोटा गुदना करवाते हैं, इसलिए से ये मोटी वाले सुई बांध के रखी है।
अच्छा जी, 5-5 6-6 सुई एक साथ बंधी हुई है।
नहीं, इसमें 18, 15 और हाँ इतने ही, 25 तक होती हैं, पर 25 नहीं है, ये 18, ये 18 का है, ये शायद 19 की है और ये 15।
21-22 तक होते हैं।
शाही कहाँ से लेते हैं आप?
काजल तो हाथ से बनाते हैं हम लोग। रमतीला होती है जिसको जगनी बोलते हैं, तेल निकलती है उसकी, तेल खाते भी हैं लोग, खेती होती है अपने इधर, तो उसी के बीज से हम लोग काजल तैयार करते हैं। पहले उसको अच्छे से सफाई करेंगे, फिर उसके बाद उसको भूंजते हैं और भूंजने के बाद कूटते हैं। काड़ी मूसर होती थी पहले, अब तो खलबट्टा से कूट लेते हैं। जब उसकी तेल निकल जाती है तो आटा गुड़ी हुए जैसे हो गया तो उसको फिर मिट्टी के बर्तन में रखेंगे और जलाएंगे और उसके ਉੱਪਰ मिट्टी के बर्तन में झोंकेंगे, धुआं निकलती है, उसी के काजल बनते हैं।
ਆਪਣੇ ਇਸ ਬਲੌਗ ਦੀ ਆਪਾਂ ਇੱਥੇ ਸਮਾਪਤੀ ਕਰਨ ਲੱਗੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਬਲੌਗ ਦੇਖਣ ਦੇ ਲਈ। ਕੱਲ੍ਹ ਨੂੰ ਵੀ ਆਪਾਂ ਫਿਰ ਇਹਨਾਂ ਦੋਵਾਂ ਭੈਣਾਂ ਨੂੰ ਮਿਲਾਂਗੇ। ਅੱਜ ਤਾਂ ਆਪਾਂ ਸਿਰਫ ਇਹਨਾਂ ਦੇ ਟੈਟੂ ਦੇਖੇ ਨੇ ਨਾ ਜਿਹੜੇ ਬਣਾਉਂਦੇ ਨੇ, ਇਹ ਕਿਵੇਂ ਬਣਾਉਂਦੇ ਆ। ਕੱਲ੍ਹ ਨੂੰ ਆਪਾਂ ਇਹਨਾਂ ਨਾਲ ਲੰਬੀ ਗੱਲਬਾਤ ਕਰਾਂਗੇ, ਇਹਨਾਂ ਦੇ ਕਬੀਲੇ ਬਾਰੇ ਹੋਰ ਗੱਲਬਾਤ ਵੀ ਪੁੱਛਾਂਗੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ।